ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਪਹੁੰਚਣ ਤੋਂ ਪਹਿਲਾਂ ਹੀ ਪੰਜਾਬੀ ਬਜ਼ੁਰਗ ਅੰਮ੍ਰਿਤਸਰ ਏਅਰਪੋਰਟ ਤੇ ਗ੍ਰਿਫਤਾਰ, ਕਾਰਨ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਪਿਆਰੇ ਦਰਸ਼ਕੋ, ਅੱਜ ਅਸੀਂ ਤੁਹਾਡੇ ਸਾਹਮਣੇ ਪੰਜਾਬ ਦੇ ਇੱਕ ਅਜਿਹੇ ਬਜ਼ੁਰਗ ਦੀ ਕਹਾਣੀ ਲਿਆਏ ਹਾਂ, ਜਿਸ ਦੀ ਜ਼ਿੰਦਗੀ ਇੱਕ ਪਲ ਵਿੱਚ ਖੁਸ਼ੀ ਦੇ ਸਿਖਰ ਤੋਂ ਡੂੰਘੇ ਦਰਦ ਦੇ ਗਰਤ ਵਿੱਚ ਡਿੱਗ ਗਈ। ਇਹ ਕਹਾਣੀ ਹੈ ਜ਼ਿਲ੍ਹਾ ਜਲੰਧਰ ਦੇ ਇੱਕ ਪਿੰਡ ਦੇ ਰਹਿਣ ਵਾਲੇ ਬਲਵੰਤ ਸਿੰਘ ਦੀ, ਜਿਸ ਨੇ ਆਪਣੀ ਜ਼ਿੰਦਗੀ ਦੇ ਸੱਤਰ ਸਾਲ ਬੜੀ ਮਿਹਨਤ ਅਤੇ ਇਮਾਨਦਾਰੀ ਨਾਲ ਗੁਜ਼ਾਰੇ ਸਨ। ਬਲਵੰਤ ਸਿੰਘ ਨੇ ਆਪਣੀ ਜ਼ਮੀਨ ਵੇਚ ਕੇ ਅਤੇ ਪੂਰੀ ਉਮਰ ਦੀ ਕਮਾਈ ਲਗਾ ਕੇ ਆਪਣੇ ਪੁੱਤਰ ਨੂੰ ਪੰਜ ਸਾਲ ਪਹਿਲਾਂ ਕੈਨੇਡਾ ਭੇਜਿਆ ਸੀ। ਪੁੱਤਰ ਨੇ ਉੱਥੇ ਜਾ ਕੇ ਸਖਤ ਸੰਘਰਸ਼ ਕੀਤਾ, ਦਿਨ ਰਾਤ ਇੱਕ ਕਰ ਦਿੱਤੇ ਅਤੇ ਹੁਣ ਉਹ ਇੱਕ ਪੱਕਾ ਰੈਜ਼ੀਡੈਂਟ ਬਣ ਚੁੱਕਾ ਸੀ। ਆਖਿਰਕਾਰ ਪੰਜ ਸਾਲਾਂ ਦੀ ਉਡੀਕ ਤੋਂ ਬਾਅਦ ਉਹ ਸਮਾਂ ਆ ਗਿਆ ਸੀ, ਜਦੋਂ ਉਸਨੇ ਆਪਣੇ ਮਾਤਾ-ਪਿਤਾ ਨੂੰ ਕੈਨੇਡਾ ਬੁਲਾਉਣ ਲਈ ਸਾਰੇ ਦਸਤਾਵੇਜ਼ ਤਿਆਰ ਕਰਵਾ ਲਏ ਸਨ। ਬਲਵੰਤ ਸਿੰਘ ਅਤੇ ਉਸਦੀ ਪਤਨੀ ਜੋਤ ਕੌਰ ਦੀਆਂ ਖੁਸ਼ੀਆਂ ਦਾ ਕੋਈ ਟਿਕਾਣਾ ਨਹੀਂ ਸੀ। ਉਹਨਾਂ ਨੇ ਆਪਣੇ ਗੁਆਂਢੀਆਂ ਨੂੰ ਮਠਿਆਈਆਂ ਵੰਡੀਆਂ, ਪਿੰਡ ਦੇ ਗੁਰਦੁਆਰੇ ਵਿੱਚ ਅਰਦਾਸ ਕਰਵਾਈ ਅਤੇ ਪਿੰਡ ਦੇ ਲੋਕਾਂ ਨੂੰ ਚਾਹ ਪਾਣੀ ਪਿਲਾ ਕੇ ਵਿਦਾਇਗੀ ਲਈ। ਉਹਨਾਂ ਦੀਆਂ ਅੱਖਾਂ ਵਿੱਚ ਇੱਕੋ ਸੁਪਨਾ ਸੀ, ਕੈਨੇਡਾ ਦੀਆਂ ਠੰਡੀਆਂ ਹਵਾਵਾਂ ਵਿੱਚ ਆਪਣੇ ਪੁੱਤਰ, ਨੂੰਹ ਅਤੇ ਪੋਤੇ ਪੋਤੀਆਂ ਨਾਲ ਬਾਕੀ ਦੀ ਜ਼ਿੰਦਗੀ ਬਿਤਾਉਣਾ। ਸਾਰਿਆਂ ਨੇ ਸੋਚਿਆ ਕਿ ਬਲਵੰਤ ਸਿੰਘ ਦੀ ਜ਼ਿੰਦਗੀ ਸਫਲ ਹੋ ਗਈ ਹੈ। ਉਹਨਾਂ ਨੇ ਏਅਰਪੋਰਟ ਲਈ ਕੈਬ ਬੁੱਕ ਕੀਤੀ। ਮਨ ਵਿੱਚ ਅਥਾਹ ਉਤਸ਼ਾਹ ਅਤੇ ਚਿਹਰੇ ਤੇ ਅਜੀਬ ਜਿਹੀ ਸ਼ਾਂਤੀ ਸੀ। ਜਦੋਂ ਉਹ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚੇ ਤਾਂ ਸਭ ਕੁਝ ਠੀਕ ਲੱਗ ਰਿਹਾ ਸੀ। ਇਮੀਗ੍ਰੇਸ਼ਨ ਕਾਊਂਟਰ ਤੇ ਕਾਗਜ਼ਾਤ ਦਿਖਾਏ ਗਏ ਅਤੇ ਅਧਿਕਾਰੀ ਨੇ ਬਲਵੰਤ ਸਿੰਘ ਦੇ ਪਾਸਪੋਰਟ ਨੂੰ ਧਿਆਨ ਨਾਲ ਦੇਖਿਆ। ਫਿਰ ਜੋ ਹੋਇਆ, ਇੱਕ ਅਧਿਕਾਰੀ ਨੇ ਅਚਾਨਕ ਬਲਵੰਤ ਸਿੰਘ ਨੂੰ ਇੱਕ ਪਾਸੇ ਹਟਣ ਲਈ ਕਿਹਾ ਅਤੇ ਕੁਝ ਹੀ ਪਲਾਂ ਵਿੱਚ ਬਜ਼ੁਰਗ ਬਲਵੰਤ ਸਿੰਘ ਨੂੰ ਏਅਰਪੋਰਟ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ। ਚਾਰੇ ਪਾਸੇ ਹੈਰਾਨੀ ਫੈਲ ਗਈ। ਜੋਤ ਕੌਰ ਦਾ ਰੋ ਰੋ ਕੇ ਬੁਰਾ ਹਾਲ ਸੀ। ਉਹ ਬਾਰ-ਬਾਰ ਪੁੱਛ ਰਹੀ ਸੀ, "ਮੇਰੇ ਪਤੀ ਨੇ ਕੀ ਕੀਤਾ ਹੈ?" ਪਰ ਕਿਸੇ ਨੇ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ। ਗ੍ਰਿਫਤਾਰੀ ਦਾ ਕਾਰਨ ਸੱਚਮੁੱਚ ਇੰਨਾ ਹੈਰਾਨ ਕਰਨ ਵਾਲਾ ਹੈ ਕਿ ਤੁਹਾਨੂੰ ਸੁਣ ਕੇ ਯਕੀਨ ਨਹੀਂ ਆਵੇਗਾ ਕਿ ਇੱਕ ਸਧਾਰਨ ਬਜ਼ੁਰਗ ਨਾਲ ਅਜਿਹਾ ਵੀ ਹੋ ਸਕਦਾ ਹੈ। ਬਲਵੰਤ ਸਿੰਘ ਦੀ ਗ੍ਰਿਫਤਾਰੀ ਦੀ ਖਬਰ ਪਲਾਂ ਵਿੱਚ ਉਸ ਦੇ ਪਿੰਡ ਅਤੇ ਕੈਨੇਡਾ ਵਿੱਚ ਬੈਠੇ ਉਸ ਦੇ ਪੁੱਤਰ ਤੱਕ ਪਹੁੰਚ ਗਈ। ਪੁੱਤਰ ਰਵੀ ਉੱਥੇ ਬੇਵਸ ਬੈਠਾ ਸੀ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਸਭ ਕਿਵੇਂ ਹੋ ਗਿਆ।
ਉਸ ਦੇ ਪਿਤਾ ਨੇ ਕਦੇ ਕਿਸੇ ਨੂੰ ਮਾੜਾ ਸ਼ਬਦ ਤੱਕ ਨਹੀਂ ਕਿਹਾ ਸੀ, ਫਿਰ ਉਹ ਗ੍ਰਿਫਤਾਰ ਕਿਵੇਂ ਹੋ ਸਕਦੇ ਹਨ? ਦੂਜੇ ਪਾਸੇ ਜੋਤ ਕੌਰ ਨੂੰ ਏਅਰਪੋਰਟ ਸੁਰੱਖਿਆ ਕਰਮਚਾਰੀਆਂ ਨੇ ਬੜੀ ਮੁਸ਼ਕਿਲ ਨਾਲ ਘਰ ਭੇਜਿਆ। ਉਹ ਸਾਰੀ ਰਾਤ ਰੋਂਦੀ ਰਹੀ। ਉਸ ਦਾ ਚਿੱਤ ਨਾ ਖਾਣ ਨੂੰ ਕਰੇ ਅਤੇ ਨਾ ਹੀ ਪੀਣ ਨੂੰ। ਰਵੀ ਨੇ ਤੁਰੰਤ ਅੰਮ੍ਰਿਤਸਰ ਵਿੱਚ ਆਪਣੇ ਵਕੀਲ ਨੂੰ ਸੰਪਰਕ ਕੀਤਾ ਅਤੇ ਉਸ ਨੂੰ ਏਅਰਪੋਰਟ ਭੇਜਿਆ। ਜਾਂਚ ਤੋਂ ਬਾਅਦ ਵਕੀਲ ਨੇ ਜੋ ਕਾਰਨ ਦੱਸਿਆ, ਉਹ ਸੁਣ ਕੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਬਲਵੰਤ ਸਿੰਘ ਦੀ ਗ੍ਰਿਫਤਾਰੀ ਦਾ ਕਾਰਨ ਕੋਈ ਚੋਰੀ ਜਾਂ ਕੋਈ ਵੱਡਾ ਜੁਰਮ ਨਹੀਂ ਸੀ। ਦਰਅਸਲ ਬਲਵੰਤ ਸਿੰਘ ਦੀ ਫਾਈਲ ਦੀ ਡੂੰਘੀ ਜਾਂਚ ਤੋਂ ਪਤਾ ਲੱਗਾ ਕਿ ਕੈਨੇਡਾ ਇਮੀਗ੍ਰੇਸ਼ਨ ਲਈ ਅਪਲਾਈ ਕਰਦੇ ਸਮੇਂ ਉਸ ਦੇ ਏਜੰਟ ਨੇ ਉਸ ਦੇ ਵੀਜ਼ਾ ਫਾਰਮ ਵਿੱਚ ਇੱਕ ਬਹੁਤ ਵੱਡੀ ਗਲਤੀ ਕੀਤੀ ਸੀ। ਬਲਵੰਤ ਸਿੰਘ ਨੂੰ ਅਸਲ ਵਿੱਚ ਵੀਹ ਸਾਲ ਪਹਿਲਾਂ ਇੱਕ ਮਾਮੂਲੀ ਜ਼ਮੀਨੀ ਝਗੜੇ ਦੇ ਮਾਮਲੇ ਵਿੱਚ ਇੱਕ ਦਿਨ ਲਈ ਪੁਲਿਸ ਹਿਰਾਸਤ ਵਿੱਚ ਲਿਆ ਗਿਆ ਸੀ, ਜਿਸ ਦੀ ਐਫ ਆਈ ਆਰ ਬਾਅਦ ਵਿੱਚ ਖਾਰਜ ਹੋ ਗਈ ਸੀ। ਏਜੰਟ ਨੇ ਵੀਜ਼ਾ ਅਰਜ਼ੀ ਫਾਰਮ ਵਿੱਚ ਸਪਸ਼ਟ ਰੂਪ ਵਿੱਚ ਪੁੱਛੇ ਗਏ ਸਵਾਲ, "ਕੀ ਤੁਸੀਂ ਕਦੇ ਕਿਸੇ ਵੀ ਦੇਸ਼ ਵਿੱਚ ਪੁਲਿਸ ਹਿਰਾਸਤ ਵਿੱਚ ਲਏ ਗਏ ਹੋ?" ਦੇ ਜਵਾਬ ਵਿੱਚ ਨਹੀਂ ਭਰਿਆ ਸੀ। ਇਹ ਗੱਲ ਉਸ ਏਜੰਟ ਨੇ ਜਾਣਬੁੱਝ ਕੇ ਛੁਪਾਈ ਸੀ, ਇਹ ਸੋਚ ਕੇ ਕਿ ਇਹ ਬਹੁਤ ਪੁਰਾਣਾ ਅਤੇ ਛੋਟਾ ਮਾਮਲਾ ਹੈ ਅਤੇ ਇਸ ਨਾਲ ਵੀਜ਼ਾ ਮਿਲਣ ਵਿੱਚ ਕੋਈ ਰੁਕਾਵਟ ਨਹੀਂ ਆਵੇਗੀ। ਪਰ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਅੰਤਰਰਾਸ਼ਟਰੀ ਡਾਟਾ ਪ੍ਰਣਾਲੀਆਂ ਦੀ ਮਦਦ ਨਾਲ ਬਲਵੰਤ ਸਿੰਘ ਦਾ ਉਹ ਪੁਰਾਣਾ ਪੁਲਿਸ ਰਿਕਾਰਡ ਲੱਭ ਲਿਆ। ਉਸ ਨੂੰ Immigration and Refugee Protection Act ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਸੀ। ਉਸ ਉੱਤੇ ਜਾਣਬੁੱਝ ਕੇ ਝੂਠੀ ਜਾਣਕਾਰੀ ਦੇਣ ਅਤੇ ਦਸਤਾਵੇਜ਼ਾਂ ਵਿੱਚ ਹੇਰਾਫੇਰੀ ਦਾ ਦੋਸ਼ ਲਗਾਇਆ ਗਿਆ, ਭਾਵੇਂ ਬਲਵੰਤ ਸਿੰਘ ਨੂੰ ਇਸ ਗੱਲ ਦੀ ਭੋਰਾ ਵੀ ਜਾਣਕਾਰੀ ਨਹੀਂ ਸੀ ਕਿ ਏਜੰਟ ਨੇ ਫਾਰਮ ਵਿੱਚ ਕੀ ਭਰਿਆ ਹੈ। ਇਹ ਇੱਕ ਛੋਟੀ ਜਿਹੀ ਲਾਪਰਵਾਹੀ ਇੱਕ ਵੱਡੇ ਜੁਰਮ ਵਿੱਚ ਬਦਲ ਗਈ, ਜਿਸ ਨੇ ਉਸ ਦੇ ਕੈਨੇਡਾ ਜਾਣ ਦੇ ਸੁਪਨੇ ਨੂੰ ਪਲ ਭਰ ਵਿੱਚ ਤਬਾਹ ਕਰ ਦਿੱਤਾ। ਬਲਵੰਤ ਸਿੰਘ ਹਿਰਾਸਤ ਵਿੱਚ ਸੀ, ਜਿੱਥੇ ਉਸ ਦੀ ਉਮਰ ਅਤੇ ਸਿਹਤ ਨੂੰ ਦੇਖਦੇ ਹੋਏ ਉਸ ਨੂੰ ਮਨੋਵਿਗਿਆਨਕ ਤੌਰ ਤੇ ਵੱਡਾ ਝਟਕਾ ਲੱਗਿਆ। ਉਹ ਬਾਰ-ਬਾਰ ਵਕੀਲ ਨੂੰ ਇੱਕੋ ਗੱਲ ਕਹਿੰਦਾ ਸੀ, "ਮੈਂ ਕੋਈ ਮੁਜਰਿਮ ਨਹੀਂ ਹਾਂ, ਮੈਨੂੰ ਨਹੀਂ ਪਤਾ ਕਿ ਮੇਰੇ ਏਜੰਟ ਨੇ ਕੀ ਕੀਤਾ ਹੈ। ਮੈਂ ਤਾਂ ਬਸ ਆਪਣੇ ਪੋਤੇ-ਪੋਤੀਆਂ ਨੂੰ ਮਿਲਣ ਜਾ ਰਿਹਾ ਸੀ।" ਉਸ ਦੀ ਮਾਸੂਮੀਅਤ ਅਤੇ ਡਰ ਨੇ ਵਕੀਲ ਨੂੰ ਵੀ ਹਿਲਾ ਕੇ ਰੱਖ ਦਿੱਤਾ। ਕੈਨੇਡਾ ਵਿੱਚ ਬੈਠੇ ਪੁੱਤਰ ਰਵੀ ਨੇ ਅੰਤ ਵਿੱਚ ਆਪਣੀ ਨੌਕਰੀ ਤੋਂ ਛੁੱਟੀ ਲਈ ਅਤੇ ਅਗਲੇ ਹੀ ਦਿਨ ਭਾਰਤ ਲਈ ਉਡਾਨ ਭਰੀ। ਜਦੋਂ ਉਹ ਅੰਮ੍ਰਿਤਸਰ ਪਹੁੰਚਿਆ ਅਤੇ ਆਪਣੇ ਪਿਤਾ ਨੂੰ ਹਿਰਾਸਤ ਵਿੱਚ ਮਿਲਿਆ, ਤਾਂ ਪਿਓ ਪੁੱਤਰ ਦੋਵੇਂ ਭੁੱਬਾਂ ਮਾਰ ਕੇ ਰੋ ਪਏ। ਰਵੀ ਨੂੰ ਅਹਿਸਾਸ ਹੋਇਆ ਕਿ ਉਸ ਦੀ ਸਾਰੀ ਮਿਹਨਤ ਅਤੇ ਕੈਨੇਡਾ ਦੀ ਆਲੀਸ਼ਾਨ ਜ਼ਿੰਦਗੀ ਦਾ ਕੋਈ ਮੁੱਲ ਨਹੀਂ, ਜੇਕਰ ਉਸ ਦੇ ਮਾਤਾ-ਪਿਤਾ ਉਸ ਦੇ ਨਾਲ ਖੁਸ਼ ਨਾ ਹੋਣ। ਉਸਨੇ ਤੁਰੰਤ ਵੱਡੇ ਵਕੀਲਾਂ ਨਾਲ ਗੱਲ ਕੀਤੀ ਅਤੇ ਕੇਸ ਨੂੰ ਫਰਾਡ ਤੋਂ ਏਜੰਟ ਦੀ ਗਲਤੀ ਸਾਬਤ ਕਰਨ ਦੀ ਕੋਸ਼ਿਸ਼ ਸ਼ੁਰੂ ਕੀਤੀ।
ਇਸ ਘਟਨਾ ਨੇ ਪੰਜਾਬ ਵਿੱਚ ਇਮੀਗ੍ਰੇਸ਼ਨ ਏਜੰਟਾਂ ਦੀ ਲਾਪਰਵਾਹੀ ਅਤੇ ਲੋਕਾਂ ਦੀ ਜਾਣਕਾਰੀ ਦੀ ਘਾਟ ਨੂੰ ਉਜਾਗਰ ਕੀਤਾ। ਹਰ ਪੰਜਾਬੀ ਘਰ ਵਿੱਚ ਇਹ ਚਰਚਾ ਹੋਣ ਲੱਗੀ ਕਿ ਏਜੰਟ ਪੈਸੇ ਕਮਾਉਣ ਲਈ ਕਿਵੇਂ ਲੋਕਾਂ ਦੀ ਜ਼ਿੰਦਗੀ ਨਾਲ ਖੇਡਦੇ ਹਨ ਅਤੇ ਕਿਵੇਂ ਇੱਕ ਛੋਟੀ ਜਿਹੀ ਅਣਗੌਲੀ ਗੱਲ ਵੱਡਾ ਸੰਕਟ ਖੜ੍ਹਾ ਕਰ ਸਕਦੀ ਹੈ। ਬਲਵੰਤ ਸਿੰਘ ਦੇ ਕੇਸ ਨੇ ਪੰਜਾਬ ਵਿੱਚ ਇੱਕ ਲਹਿਰ ਪੈਦਾ ਕਰ ਦਿੱਤੀ, ਜਿੱਥੇ ਲੋਕ ਹੁਣ ਆਪਣੇ ਪੁਰਾਣੇ ਪੁਲਿਸ ਰਿਕਾਰਡ ਅਤੇ ਕਾਗਜ਼ਾਤ ਨੂੰ ਦੁਬਾਰਾ ਚੈੱਕ ਕਰਵਾਉਣ ਲੱਗੇ। ਕਾਨੂੰਨੀ ਲੜਾਈ ਬਹੁਤ ਲੰਬੀ ਚੱਲੀ, ਕਿਉਂਕਿ ਇਮੀਗ੍ਰੇਸ਼ਨ ਨਿਯਮ ਬਹੁਤ ਸਖਤ ਹੁੰਦੇ ਹਨ ਜਦੋਂ ਗੱਲ ਝੂਠੀ ਜਾਣਕਾਰੀ ਦੇਣ ਦੀ ਆਉਂਦੀ ਹੈ। ਭਾਵੇਂ ਅੰਤ ਵਿੱਚ ਅਦਾਲਤ ਨੇ ਬਲਵੰਤ ਸਿੰਘ ਨੂੰ ਜ਼ਮਾਨਤ ਤੇ ਰਿਹਾਅ ਕਰ ਦਿੱਤਾ, ਪਰ ਕੈਨੇਡੀਅਨ ਇਮੀਗ੍ਰੇਸ਼ਨ ਵਿਭਾਗ ਨੇ ਉਸ ਦੇ ਵੀਜ਼ੇ ਨੂੰ ਸਥਾਈ ਤੌਰ ਤੇ ਰੱਦ ਕਰ ਦਿੱਤਾ, ਜਿਸ ਦਾ ਮਤਲਬ ਸੀ ਕਿ ਉਹ ਹੁਣ ਕਦੇ ਵੀ ਕੈਨੇਡਾ ਨਹੀਂ ਜਾ ਸਕੇਗਾ। ਇਸ ਤਰ੍ਹਾਂ ਇੱਕ ਛੋਟੀ ਜਿਹੀ ਕਾਗਜ਼ੀ ਗਲਤੀ ਨੇ ਇੱਕ ਬਜ਼ੁਰਗ ਦੇ ਜ਼ਿੰਦਗੀ ਦੇ ਸਭ ਤੋਂ ਵੱਡੇ ਸੁਪਨੇ ਨੂੰ ਚਕਨਾਚੂਰ ਕਰ ਦਿੱਤਾ। ਰਿਹਾਅ ਹੋਣ ਤੋਂ ਬਾਅਦ ਬਲਵੰਤ ਸਿੰਘ ਅਤੇ ਰਵੀ ਪਿੰਡ ਵਾਪਸ ਆ ਗਏ। ਜੋਤ ਕੌਰ ਨੇ ਜਦੋਂ ਆਪਣੇ ਪਤੀ ਨੂੰ ਦੁਬਾਰਾ ਦੇਖਿਆ ਤਾਂ ਉਸ ਦੇ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸਨ। ਬਲਵੰਤ ਸਿੰਘ ਹੁਣ ਇੱਕ ਚੁੱਪ ਰਹਿਣ ਵਾਲਾ ਵਿਅਕਤੀ ਬਣ ਗਿਆ ਸੀ। ਉਹ ਆਪਣੇ ਕਮਰੇ ਦੀ ਖਿੜਕੀ ਵਿੱਚ ਬੈਠਾ ਅਕਸਰ ਅਸਮਾਨ ਵੱਲ ਦੇਖਦਾ ਰਹਿੰਦਾ ਸੀ, ਸ਼ਾਇਦ ਉਸ ਜਹਾਜ਼ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਸੀ ਜਿਸ ਵਿੱਚ ਉਸਨੇ ਬੈਠਣਾ ਸੀ। ਪੁੱਤਰ ਰਵੀ ਨੇ ਕੈਨੇਡਾ ਵਾਪਸ ਨਾ ਜਾਣ ਦਾ ਪੱਕਾ ਫੈਸਲਾ ਕਰ ਲਿਆ। ਉਸਨੇ ਪਿੰਡ ਵਿੱਚ ਹੀ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕੀਤਾ, ਜਿਸ ਨਾਲ ਉਹ ਆਪਣੇ ਮਾਤਾ-ਪਿਤਾ ਦੇ ਨੇੜੇ ਰਹਿ ਸਕੇ। ਉਸਨੇ ਆਪਣੀ ਕੈਨੇਡਾ ਦੀ ਪੱਕੀ ਰਿਹਾਇਸ਼ ਛੱਡਣ ਦਾ ਦੁੱਖ ਮਹਿਸੂਸ ਕੀਤਾ, ਪਰ ਉਸਨੂੰ ਆਪਣੇ ਪਿਤਾ ਦੀ ਮੁਸਕਾਨ ਵਿੱਚ ਇੱਕ ਅਜਿਹੀ ਖੁਸ਼ੀ ਮਿਲੀ ਜੋ ਕਿਸੇ ਵੀ ਡਾਲਰ ਜਾਂ ਵਿਦੇਸ਼ੀ ਮਹਿਲ ਤੋਂ ਜ਼ਿਆਦਾ ਕੀਮਤੀ ਸੀ। ਰਵੀ ਨੂੰ ਅਹਿਸਾਸ ਹੋ ਗਿਆ ਸੀ ਕਿ ਜ਼ਿੰਦਗੀ ਵਿੱਚ ਅਸਲੀ ਸਫਲਤਾ ਵਿਦੇਸ਼ੀ ਪਾਸਪੋਰਟ ਜਾਂ ਵੱਡੀ ਕਮਾਈ ਵਿੱਚ ਨਹੀਂ, ਬਲਕਿ ਪਰਿਵਾਰ ਦੀ ਖੁਸ਼ੀ ਅਤੇ ਸੰਤੁਸ਼ਟੀ ਵਿੱਚ ਹੈ। ਬਲਵੰਤ ਸਿੰਘ ਦੇ ਨਾਲ ਜੋ ਕੁਝ ਹੋਇਆ, ਉਸਨੇ ਪੂਰੇ ਪੰਜਾਬ ਨੂੰ ਇੱਕ ਡੂੰਘਾ ਸਬਕ ਦਿੱਤਾ। ਇਹ ਸਿਰਫ ਬਲਵੰਤ ਸਿੰਘ ਦੀ ਕਹਾਣੀ ਨਹੀਂ, ਇਹ ਉਹਨਾਂ ਹਜ਼ਾਰਾਂ ਪਰਿਵਾਰਾਂ ਦੀ ਕਹਾਣੀ ਹੈ ਜੋ ਅਣਜਾਣੇ ਵਿੱਚ ਏਜੰਟਾਂ ਤੇ ਭਰੋਸਾ ਕਰਦੇ ਹਨ ਅਤੇ ਫਿਰ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰਦੇ ਹਨ। ਇਹ ਸਾਨੂੰ ਸਿਖਾਉਂਦਾ ਹੈ ਕਿ ਇਮੀਗ੍ਰੇਸ਼ਨ ਪ੍ਰਕਿਰਿਆ ਦੌਰਾਨ ਇਮਾਨਦਾਰੀ ਅਤੇ ਪਾਰਦਰਸ਼ਤਾ ਕਿੰਨੀ ਜ਼ਰੂਰੀ ਹੈ ਅਤੇ ਪੁਲਿਸ ਰਿਕਾਰਡ ਜਾਂ ਕਿਸੇ ਵੀ ਪੁਰਾਣੀ ਕਾਨੂੰਨੀ ਸਮੱਸਿਆ ਨੂੰ ਕਦੇ ਵੀ ਲੁਕਾਉਣਾ ਨਹੀਂ ਚਾਹੀਦਾ, ਭਾਵੇਂ ਉਹ ਕਿੰਨੀ ਵੀ ਛੋਟੀ ਕਿਉਂ ਨਾ ਹੋਵੇ। ਸੱਚਾਈ ਹਮੇਸ਼ਾ ਸਾਹਮਣੇ ਆ ਜਾਂਦੀ ਹੈ ਅਤੇ ਇਸ ਦਾ ਨਤੀਜਾ ਬਹੁਤ ਭਿਆਨਕ ਹੋ ਸਕਦਾ ਹੈ। ਬਲਵੰਤ ਸਿੰਘ ਨੂੰ ਗ੍ਰਿਫਤਾਰੀ ਤੋਂ ਬਾਅਦ ਜੇਲ੍ਹ ਵਿੱਚ ਨਹੀਂ ਰੱਖਿਆ ਗਿਆ, ਪਰ ਉਸ ਨੂੰ ਜੋ ਮਾਨਸਿਕ ਸੱਟ ਲੱਗੀ, ਉਹ ਕਿਸੇ ਵੀ ਸਜ਼ਾ ਤੋਂ ਵੱਧ ਸੀ। ਉਸ ਦੀ ਗ੍ਰਿਫਤਾਰੀ ਦਾ ਅਸਲ ਕਾਰਨ ਉਸ ਦੀ ਅਣਜਾਣ ਗਲਤੀ ਨਹੀਂ, ਬਲਕਿ ਏਜੰਟਾਂ ਦੀ ਲਾਲਚੀ ਲਾਪਰਵਾਹੀ ਸੀ।
ਇਸ ਕਹਾਣੀ ਦਾ ਨੈਤਿਕ ਸਿੱਟਾ ਇਹ ਹੈ ਕਿ ਵਿਦੇਸ਼ ਜਾਣ ਦੀ ਲਾਲਸਾ ਵਿੱਚ ਆਪਣੇ ਆਪ ਨੂੰ ਅੰਨ੍ਹਾ ਨਾ ਕਰੋ। ਦਸਤਾਵੇਜ਼ਾਂ ਨੂੰ ਆਪਣੀ ਜ਼ਿੰਦਗੀ ਤੋਂ ਜ਼ਿਆਦਾ ਮਹੱਤਵ ਦਿਓ ਅਤੇ ਹਰ ਕਾਗਜ਼ ਨੂੰ ਖੁਦ ਪੜ੍ਹੋ ਅਤੇ ਸਮਝੋ ਜਾਂ ਕਿਸੇ ਭਰੋਸੇਮੰਦ ਵਕੀਲ ਕੋਲੋਂ ਚੈੱਕ ਕਰਵਾਓ। ਇੱਕ ਛੋਟੀ ਜਿਹੀ ਅਣਗੌਲੀ ਕੀਤੀ ਗਈ ਜਾਣਕਾਰੀ ਤੁਹਾਡੇ ਸਾਰੇ ਸੁਪਨਿਆਂ ਤੇ ਪਾਣੀ ਫੇਰ ਸਕਦੀ ਹੈ। ਇਮਾਨਦਾਰੀ ਅਤੇ ਪਾਰਦਰਸ਼ਤਾ ਹਮੇਸ਼ਾ ਸਭ ਤੋਂ ਵਧੀਆ ਨੀਤੀ ਹੈ, ਖਾਸ ਕਰਕੇ ਜਦੋਂ ਗੱਲ ਕਿਸੇ ਵੀ ਦੇਸ਼ ਦੀ ਇਮੀਗ੍ਰੇਸ਼ਨ ਦੀ ਹੋਵੇ। ਸਾਡਾ ਜ਼ਰੂਰੀ ਸੰਦੇਸ਼ ਹੈ ਕਿ ਪੰਜਾਬ ਦੇ ਲੋਕੋ, ਕਿਰਪਾ ਕਰਕੇ ਆਪਣੇ ਏਜੰਟਾਂ ਦੀ ਚੋਣ ਬਹੁਤ ਸੋਚ ਸਮਝ ਕੇ ਕਰੋ। ਆਪਣੇ ਪੁਰਾਣੇ ਰਿਕਾਰਡ, ਭਾਵੇਂ ਉਹ ਕਿੰਨੇ ਵੀ ਛੋਟੇ ਹੋਣ, ਸਭ ਨੂੰ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਦੱਸੋ। ਜੇਕਰ ਤੁਸੀਂ ਕੈਨੇਡਾ ਜਾਂ ਕਿਸੇ ਹੋਰ ਦੇਸ਼ ਵਿੱਚ ਆਪਣੇ ਮਾਤਾ-ਪਿਤਾ ਨੂੰ ਬੁਲਾ ਰਹੇ ਹੋ, ਤਾਂ ਯਕੀਨੀ ਬਣਾਓ ਕਿ ਉਹਨਾਂ ਦੇ ਸਾਰੇ ਕਾਗਜ਼ਾਤ ਸੌ ਫੀਸਦੀ ਸਹੀ ਹਨ ਅਤੇ ਉਹਨਾਂ ਵਿੱਚ ਕੋਈ ਵੀ ਛੁਪਾਈ ਹੋਈ ਜਾਣਕਾਰੀ ਨਹੀਂ ਹੈ। ਬਲਵੰਤ ਸਿੰਘ ਵਾਂਗ ਕਿਸੇ ਹੋਰ ਬਜ਼ੁਰਗ ਨੂੰ ਦਰਦ ਨਾ ਸਹਿਣਾ ਪਵੇ। ਆਪਣੇ ਪਰਿਵਾਰ ਦੀ ਖੁਸ਼ੀ ਨੂੰ ਪਹਿਲ ਦਿਓ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।